ਹੋਰ ਮਿਲ ਰਹੀ ਹੈ ਔਰ ਸਾਡੇ ਮੁਲਾਜ਼ਮਾਂ 'ਚ ਵੀ ਉਸ ਚੀਜ਼ ਦਾ ਥੋੜ੍ਹਾ ਜਿਹਾ ਇੰਪੈਕਟ ਜਾ ਰਿਹਾ। I want to clarify and tell you, ਪਹਿਲਾ ਮੁੱਦਾ ਹੈਗਾ ਸਭ ਤੋਂ ਜ਼ਿਆਦਾ ਸਾਡੀ ਮੁਲਾਜ਼ਮਾਂ ਦੇ ਟ੍ਰਾਂਸਫਰਸ। ਜਿਹੜੀ ਟ੍ਰਾਂਸਫਰਸ ਨੇ, ਇਹ ਕੋਈ ਇਹਨੂੰ ਕਹਿ ਰਿਹਾ ਜੀ ਮੁਲਾਜ਼ਮ 'ਚ ਮੁਲਾਜ਼ਮ ਨੂੰ ਪਨਿਸ਼ ਕਰਨ ਵਾਸਤੇ ਕੀਤੀਆਂ ਜਾ ਰਹੀਆਂ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਤਾਂ ਮੈਂ ਇਸ ਬਾਰੇ ਦੱਸਣਾ ਚਾਹੁੰਦਾ ਕਿ ਇਹ ਸਾਡੀ ਇੱਕ ਸਟੇਟ ਗਵਰਨਮੈਂਟ ਵੱਲੋਂ ਅਪਰੂਵਡ punjab police ਦੀ ਇੱਕ ਪਾਲਿਸੀ ਹੈ regarding transfers in any district, in any range in the state। ਇਹ ਜਿੰਨੀਆਂ ਟ੍ਰਾਂਸਫਰਸ ਨੇ, ਉਹਦੇ ਉਸੇ ਤਹਿਤ, ਉਹਦੇ ਅੰਡਰ ਹੀ ਕੀਤੀਆਂ ਗਈਆਂ ਨੇ। ਕਿਉਂਕਿ ਇਹ ਨਹੀਂ ਕਿ ਮੁਲਾਜ਼ਮਾਂ ਨੂੰ ਪਨਿਸ਼ ਕਰਨ ਵਾਸਤੇ ਜਾਂ ਜਾਂ ਕਿਵੇਂ ਕਿਹਾ ਜਾ ਰਿਹਾ ਕਿ ਮੁਲਾਜ਼ਮਾਂ ਦਾ ਨੈਕਸਸ ਹੋ ਗਿਆ ਜੀ ਸਮਗਲਰਸ ਨਾਲ, ਜੀ ਹੋ ਗਿਆ, ਉਹ ਹੋ ਗਿਆ। ਮੈਂ ਉਹ ਤੇ ਵੀ ਆਵਾਂਗਾ, ਤੁਹਾਨੂੰ ਉਹ ਵੀ ਸੱਚਾਈ ਦੱਸਾਂਗਾ। I'll explain that to you also ਕਿ ਉਹਦੀ ਕੀ ਸੱਚਾਈ ਹੈਗੀ ਉਹਦੀ। ਇੱਕ ਸਾਡੀ ਪਾਲਿਸੀ ਆ ਕਿ ਜਿਹੜਾ ਕੋਈ ਮੁਲਾਜ਼ਮ, ਕੋਈ ਇੰਸਪੈਕਟਰ, ਕੋਈ ਸਬ ਇੰਸਪੈਕਟਰ ਅਗਰ ਕਿਸੇ ਥਾਣੇ 'ਚ ਐਸਐਚਓ ਹੈਗਾ ਤਾਂ ਉਹ ਕਿੰਨੀ ਦੇਰ ਰਹਿ ਸਕਦਾ। This is ਅਗਰ ਜਿਹੜਾ ਛੋਟਾ ਮੁਲਾਜ਼ਮ ਆ, ਕਾਂਸਟੇਬਲ, ਉਹ ਕਿੱਥੇ ਕਿੰਨੀ ਦੇਰ ਰਹਿ ਸਕਦਾ, ਹੈੱਡ ਕਾਂਸਟੇਬਲ ਕਿੰਨੀ ਦੇਰ ਰਹਿ ਸਕਦਾ, ਈਐਸਆਈ ਕਿੰਨੀ ਦੇਰ ਰਹਿ ਸਕਦਾ, ਸਬ ਇੰਸਪੈਕਟਰ ਕਿੰਨੀ ਦੇਰ ਰਹਿ ਸਕਦਾ। I have got figures with me, ਠੀਕ ਹੈ ਨਾ ਜੀ? ਮੈਂ ਸ਼ਾਰਟ ਲਿਸਟ ਕੀਤਾ ਸਟੈਂਡਿੰਗ ਆਰਡਰ ਤੇ, ਬਹੁਤ ਵੱਡੇ ਨੇ। ਜਿਵੇਂ ਸਾਡੇ ਕਿਸੇ ਵੀ ਥਾਣੇ ਕੋਈ ਮੁਲਾਜ਼ਮ ਤਿੰਨ ਸਾਲ ਤੋਂ ਉੱਪਰ ਨਹੀਂ ਰਹਿ ਸਕਦਾ, ਠੀਕ ਹੈ ਜੀ। He has to be shifted once. ਉਹਨੂੰ ਸ਼ਿਫਟ ਕਰਕੇ ਤਿੰਨ ਸਾਲ ਵਾਸਤੇ ਕਿਸੇ ਹੋਰ ਜਗ੍ਹਾ ਭੇਜਣਾ ਪਏਗਾ।
ਅਦਰ ਡਿਸਟ੍ਰਿਕਟ ਜਾਂ
ਨਹੀਂ, ਦੂਜੇ ਕਿਸੇ ਥਾਣੇ ਜਾਂ ਕਿਸੇ ਹੋਰ ਜਗ੍ਹਾ ਜੀ। Then ਦੁਬਾਰਾ ਹੀ can range we within same district he can come, but ਉਹਦੇ ਬਾਅਦ ਦੁਬਾਰਾ ਉਹ after cooling off period of three years he can come back. ਇਸ ਤਰ੍ਹਾਂ ਇੱਕ ਡਿਸਟ੍ਰਿਕਟ ਕੋਈ ਜਿਹੜਾ ਏਐਸਆਈ ਤੋਂ ਇੰਸਪੈਕਟਰ ਹੈਗਾ, ਉਹ ਅੱਠ ਸਾਲ ਤੋਂ ਵੱਧ ਉਸ ਪਾਲਿਸੀ ਮੁਤਾਬਕ ਨਹੀਂ ਰਹਿ ਸਕਦਾ। Then head constable to inspector ਜਿਹੜੇ ਹੈਗੇ ਆ, ਉਹ ਪੰਦਰਾਂ ਸਾਲ ਤੋਂ ਵੱਧ ਨਹੀਂ ਰਹਿ ਸਕਦੇ। ਇੱਕ ਰੇਂਜ 'ਚ ਬੰਦਾ ਬਾਰਾਂ ਸਾਲ ਤੋਂ ਵੱਧ ਨਹੀਂ ਰਹਿ ਸਕਦਾ। ਜਿਵੇਂ ਸਾਡੀ ਬਾਰਡਰ ਰੇਂਜ ਆ, ਅਗਰ ਕਿਸੇ ਨੂੰ ਬਾਰਾਂ ਸਾਲ ਹੋ ਗਏ ਆ ਏਐਸਆਈ ਟੂ ਇੰਸਪੈਕਟਰ, ਤਾਂ he has to be shifted, he or she has to be shifted. ਜਿਹੜਾ ਕੋਈ ਹੈੱਡ ਕਾਂਸਟੇਬਲ ਜਾਂ ਦੂਸਰੇ ਹੈਗੇ ਆ, ਉਹ ਵੀਹ ਸਾਲ ਹੋ ਗਏ ਤਾਂ ਤਾਂ ਵੀ have to be shifted. ਨਵੇਂ ਰਿਕਰੂਟ ਜਿਹੜੇ ਹੈਗੇ ਆ, ਉਹਨਾਂ ਨੂੰ ਦੋ ਹਜ਼ਾਰ ਵੀਹ ਤੋਂ ਬਾਅਦ ਆਪਣੇ ਹੋਮ ਡਿਸਟ੍ਰਿਕਟ ਨਹੀਂ ਲਾਇਆ ਜਾ ਸਕਦਾ। So these are some of the guidelines ਜਿਹੜੀਆਂ ਬਕਾਇਦਾ ਸਾਡੇ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ ਬਣ ਕੇ ਸਟੇਟ ਗਵਰਨਮੈਂਟ ਨੂੰ ਭੇਜੀਆਂ ਗਈਆਂ ਔਰ ਸੀਐਮ ਸਾਹਿਬ ਵੱਲੋਂ, ਉਸ ਵੇਲੇ ਸੀਐਮ ਜਾਂ ਹੁਣ ਦੇ ਸੀਐਮ ਵੱਲੋਂ ਇਹ ਅਪਰੂਵ ਕੀਤੀਆਂ ਗਈਆਂ। ਉਹਦੇ ਤਹਿਤ ਅਸੀਂ ਪਾਲਿਸੀਜ਼ ਕਰ ਰਹੇ ਹਾਂ। ਇਹ ਸਾਡੇ ਮੁਲਾਜ਼ਮ ਸਾਡੇ ਬੱਚੇ ਨੇ, ਸਾਡਾ ਹੀ ਪੁਲਿਸ ਦਾ ਪਰਿਵਾਰ ਆ, ਸਾਡਾ ਹਿੱਸਾ ਨੇ। ਇਹ ਨਹੀਂ ਕਿ ਅਸੀਂ ਆਪਣੇ ਮ- ਬੱਚਿਆਂ ਨੂੰ ਤੰਗ ਕਰਾਂਗੇ ਜਾਂ ਅਸੀਂ ਕੁਝ ਕਰਾਂਗੇ। ਲੇਕਿਨ ਯੈਸ, ਕੋਈ ਵੀ ਆਰਗੇਨਾਈਜੇਸ਼ਨ ਜਿਹੜੀ ਹੈਗੀ ਹੈ, ਉਹਦੇ ਚ ਕਨਸਟੈਂਟਲੀ, ਕੰਸਿਸਟੈਂਟਲੀ ਇੰਪਰੂਵਮੈਂਟ ਦੀ ਲੋੜ ਹੁੰਦੀ ਹੈ।
ਟਾਈਮ ਟੂ ਟਾਈਮ ਪਾਲਿਸੀਜ਼ ਬਣਦੀਆਂ ਰਹਿੰਦੀਆਂ, ਚੇਂਜ ਹੁੰਦੀਆਂ ਰਹਿੰਦੀਆਂ, ਔਰ ਜਦੋਂ ਇਹ ਮਹਿਸੂਸ ਕੀਤਾ ਜਾਏ ਕਿ ਇਸ ਪਾਲਿਸੀਜ਼ ਇਹ ਇਸ ਪਾਲਿਸੀਜ਼ ਇਹ ਚੇਂਜ ਕਰਨ ਦੀ ਲੋੜ ਆ, ਇਹਨੂੰ ਅਸੀਂ ਇਸ ਤਰ੍ਹਾਂ ਬੈਟਰ ਕਰੀਏ ਤਾਂ ਰਿਜ਼ਲਟਸ ਬੈਟਰ ਆ ਸਕਦੇ ਆ। Ultimately, every organization, every uh, field, every sphere wants improvement, and ਜੋ ਅਸੀਂ ਕਰਦੇ ਹਾਂ ਉਹ ਬੈਟਰਮੈਂਟ ਵਾਸਤੇ ਅਸੀਂ ਕਰਦੇ ਹਾਂ। ਤੁਸੀਂ ਕੋਈ ਵੀ ਦੇਖ ਲਓ, ਚਾਹੇ ਜੁਡੀਸ਼ਰੀ ਹੋਏ, ਚਾਹੇ ਬਿਊਰੋਕ੍ਰੇਸੀ ਹੋਏ, ਚਾਹੇ ਕੋਈ ਹੋਰ ਵੀ ਹੋਏ, ਇੱਕ ਫਿਕਸ ਟੈਨਿਓਰ ਹੁੰਦੀ ਹੈ, ਉੱਥੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ। After three years the judges are shifted, nobody says ਕਿ ਮਾਸ ਟ੍ਰਾਂਸਫਰਸ ਹੋ ਗਈਆਂ ਜੀ, ਜੀ ਹੋ ਗਿਆ ਜੀ, ਉਹ ਹੋ ਗਿਆ ਜੀ। ਸਿਮਿਲਰਲੀ ਸਿਵਲ ਅਫਸਰ ਦੀ ਟੈਨਿਓਰ ਫਿਕਸ ਹੈਗੀ, ਬਾਕੀ ਦੇ ਵੀ ਹੈਗਾ। ਪਰ ਪੁਲਿਸ ਚੂੰਕਿ ਚੂੰਕਿ ਇੱਕ ਸਰਕਾਰ ਦਾ ਵਿਜ਼ੀਬਲ ਵਿੰਗ ਹੈ, we are the most visible wing of the uh, government and uh, we are always available and visible. So ਮੈਨੂੰ ਲੱਗਦਾ ਸਾਡੇ ਕੰਮਕਾਰ ਤੇ ਥੋੜੇ ਜ਼ਿਆਦਾ ਕਿੰਤੂ ਪਰੰਤੂ ਔਰ ਅ, ਸਵਾਲੀਆ ਚਿੰਨ੍ਹ ਖੜੇ ਹੁੰਦੇ ਨੇ, ਸੋ ਇਸ ਕਰਕੇ ਅ, ਇਹ ਥੋੜਾ ਜਿਹਾ ਮੈਨੂੰ ਹੋ ਗਿਆ, but I want to dispel this impression. This has the approval of my senior officers. ਜੋ ਤਾਂ ਮੈਂ ਗੱਲ ਕਰ ਰਿਹਾ, ਨਹੀਂ ਕਿ ਮੈਂ ਆਪਣੇ ਤੌਰ ਤੇ ਕਰ ਰਿਹਾ। It has the full approval of my senior officers ਕਿ ਤੁਸੀਂ ਇਹ ਕਲੀਅਰ ਕਰੋ ਜੀ ਕਿ ਇਹ ਐਸਾ ਨਹੀਂ ਹੈਗਾ। I have discussed with them. So ਇਹ ਸਾਡੇ ਮੁਲਾਜ਼ਮਾਂ ਨੂੰ ਔਰ ਤੁਹਾਨੂੰ ਸਾਰਿਆਂ ਪ੍ਰੈਸ ਦੇ ਵੀਰਾਂ ਨੂੰ, ਮੇਰੇ ਦੋਸਤਾਂ ਨੂੰ ਔਰ ਲੋਕਾਂ ਨੂੰ ਇੱਕ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਇਹ ਰੂਟੀਨ ਟ੍ਰਾਂਸਫਰਸ ਨੇ, ਐਜ਼ ਪਰ ਇੱਕ ਸਾਡੀ ਟ੍ਰਾਂਸਫਰ ਪਾਲਿਸੀ ਜੋ approved by the state government ਆ, ਉਹਦੇ ਤਹਿਤ ਕੀਤੀਆਂ ਗਈਆਂ ਨੇ, ਔਰ ਆਉਣ ਵਾਲੇ ਸਮੇਂ ਸ਼ਾਇਦ ਅਸੀਂ ਕੁਝ ਹੋਰ ਵੀ ਕਰਾਂਗੇ।